ਤਾਂ ਕਾਂਗਰਸੀ ਆਗੂ ਦੀ ਦੁਕਾਨ ਉੱਤੇ ਗੋਲੀ ਚੱਲੀ ਹੈ, ਮੌਕੇ ਤੇ ਹੀ ਹੜਕੰਪ ਮਚ ਚੁੱਕਿਆ ਹੈ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਗੌਤਮ ਸੇਠ ਦੇ ਅਨੁਸਾਰ ਪਿਛਲੇ ਦਿਨਾਂ ਤੋਂ ਲਗਾਤਾਰ ਗੈਂਗਸਟਰਾਂ ਦੇ ਵੱਲੋਂ ਧਮਕੀਆਂ ਆ ਰਹੀਆਂ ਸੀ। FIR ਵੀ ਦਰਜ ਕਰਵਾਈ ਗਈ ਹੈ, ਪਰ ਕੋਈ ਵੀ ਕਾਰਵਾਈ ਨਹੀਂ ਹੋਈ, ਜਿਸ ਦਾ ਨਤੀਜਾ ਹੀ ਹੈ ਕਿ ਅੱਜ ਉਸ ਦੀ ਦੁਕਾਨ ਉੱਤੇ ਗੋਲੀ ਚੱਲੀ ਹੈ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਚੁੱਕਿਆ, ਪਰ ਇਸ ਘਟਨਾ ਦੇ ਮਗਰੋਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਘਟਨਾ ਤੋਂ ਬਾਅਦ ਸਿਆਸੀ ਆਗੂ ਵੀ ਮੌਕੇ ਤੇ ਪੁੱਜੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਪੰਜਾਬ ਸਰਕਾਰ ਦੀ ਕਾਨੂੰਨ ਵਿਵਸਥਾ ਉੱਤੇ ਸਵਾਲ ਖੜੇ ਕੀਤੇ ਗਏ। ਦੂਜੇ ਪਾਸੇ ਸ਼ੈਰੀ ਕਲਸੀ ਪਹੁੰਚੇ ਹੋਏ ਨੇ, ਜਿੱਥੇ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਇਹਨਾਂ ਦੋਸ਼ੀਆਂ ਨੂੰ ਜਿਹੜਾ ਹੈਗਾ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਉੱਥੇ ਦੂਜੇ ਪਾਸੇ DSP city Sanjeev Kumar ਨੇ ਕਿਹਾ ਹੈ ਕਿ ਗੋਲੀ ਦੀ ਜਾਣਕਾਰੀ ਮਿਲੀ ਸੀ, ਆ ਕੇ ਵੇਖਿਆ ਤਾਂ ਸ਼ੋਰੂਮ ਦਾ ਸ਼ੀਸ਼ਾ ਟੁੱਟਿਆ ਹੋਇਆ ਹੈ। ਇਹਨਾਂ ਨੂੰ ਪਹਿਲਾਂ ਵੀ ਧਮਕੀਆਂ ਆ ਰਹੀਆਂ ਨੇ, ਫਿਲਹਾਲ ਜਾਂਚ ਲਗਾਤਾਰ ਜਾਰੀ ਹੈ।
ਸਿਟੀ ਵਾਈਸ ਪ੍ਰੈਜ਼ੀਡੈਂਟ ਹੈ ਤੇ ਬੜੇ ਦਿਨਾਂ ਦਾ ਇਹਨੂੰ ਇਹ ਮਗਰ ਗੱਲ ਪਈ ਸੀ, ਥ੍ਰੈਟ ਆ ਰਹੇ ਸੀਗੇ। ਸਾਰੇ ਅਫਸਰਾਂ ਦੇ ਨੌਲੇਜ ਵੀ ਸੀ, ਜਿਹੜੇ ਪਹਿਲੇ ਐਸਐਸਪੀ ਸਾਹਿਬ ਨੂੰ ਨੌਲੇਜ ਸੀ, ਜਿਹੜਾ ਹੁਣ ਐਸਐਸਪੀ ਆ ਇਹਨਾਂ ਦੇ ਨੌਲੇਜ ਸੀਗਾ। ਪਰ ਇਸ ਦੇ ਬਾਵਜੂਦ ਜੋ ਅਗਲਿਆਂ ਨੇ ਚਾਹਿਆ ਹੋ ਗਿਆ ਵਾ। ਤੇ ਪੰਜਾਬ ਸਰਕਾਰ ਦੇਖੇ ਕਿ ਲਾਅ ਐਂਡ ਆਰਡਰ ਕਿੱਧਰ ਨੂੰ ਜਾ ਰਿਹਾ। ਆਮ ਸ਼ਹਿਰੀ ਦਾ ਜਿਊਣਾ ਹਰਾਮ ਹੋਇਆ ਪਿਆ। ਲੋਕ ਆ ਤੁਰੇ ਤੇ ਫਿਰਦੇ ਨੇ, ਪਰ ਮੂੰਹਾਂ ਤੇ ਰੌਣਕ ਹੈ ਨਹੀਂ, ਡਰੇ ਦੁਨੀਆ ਡਰੇ ਫਿਰਦੀ ਹੈ। ਸੋ ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ, ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਕੋਚ ਪਿਆ। ਰੋਜ਼ ਦੀਆਂ ਗੋਲੀਆਂ, ਮੌਤ ਦਾ ਡਰ, ਕਿੱਧਰ ਬੰਦਾ ਜੀ ਸਕਦਾ?
ਅਗਰ ਗਲਾਸ ਨਾ ਲੱਗਾ ਹੁੰਦਾ ਦੁਕਾਨ ਦੇ ਬਾਹਰ ਤਾਂ ਵੱਡਾ ਨੁਕਸਾਨ।
ਵੇਖੋ, ਗਲਾਸ ਲੱਗਾ ਦਾ ਨਾ ਲੱਗਾ ਦਾ, ਪਰਮਾਤਮਾ ਨੇ ਮਿਹਰ ਕੀਤੀ ਹੈ, ਈਸ਼ਵਰ ਨੇ ਕਿਰਪਾ ਕੀਤੀ ਹੈ, ਪਰ ਇਹ ਪਤਾ ਨਹੀਂ ਕਿੰਨੀ ਦੇਰ ਆ। ਕੋਈ ਡਰ ਪਾਉ ਤੇ ਕਿਸੇ ਨੂੰ ਹੈ ਨਹੀਂ ਨਾ।
ਅੰਮ੍ਰਿਤਸਰ ਜਿਸ ਤਰ੍ਹਾਂ ਜਿੰਨਾ ਭੀੜ ਭਾੜ ਵਾਲਾ ਇਲਾਕਾ, ਹਰ ਵੇਲੇ ਇੱਥੇ ਜਾਮ ਲੱਗਾ ਹੀ ਰਹਿੰਦਾ, ਪਰ ਇਸ ਤਰੀਕੇ ਨਾਲ ਆਉਣਾ, ਸ਼ਰੇਆਮ ਆ ਕੇ ਗੋਲੀ ਚਲਾਉਣੀ।
ਇਹ ਤੇ ਠੀਕ ਹੈ ਜੀ, ਤੇ ਪੁਲਿਸ ਦੇਖੇ ਨਾ, ਉਹ ਕਿੱਥੇ ਨੇ, ਉਹਨਾਂ ਨਾਕੇ ਕਿੱਥੇ ਨੇ, ਕਿਹੜੀ ਜਗ੍ਹਾ ਖਲੋਤੇ ਨੇ। ਸੋ ਵੈਰੀ ਬਹੁਤ ਬਦਕਿਸਮਤੀ ਵਾਲੀ ਗੱਲ ਹੈ, ਬਹੁਤ ਬਦਕਿਸਮਤੀ।
ਧੰਨਵਾਦ।
ਬਿਲਕੁਲ ਜੀ, ਇਹ ਬਟਾਲਾ ਆਪਣਾ ਜੀ ਪਰਿਵਾਰ ਹੈ ਸਾਰਾ ਜੀ, ਓਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ, ਭਰਾ ਵਾ ਆਪਣਾ, ਠੀਕ ਹੈ। ਜਿਹੜਾ ਵੀ ਗੱਲ ਗਲਤ ਹੋਈ ਹੈ ਔਰ ਜਿਹਨੇ ਵੀ ਕੀਤੀ ਹੈ, ਸਾਕਸ਼ਾਤ ਪੁਲਿਸ ਆਪਣਾ ਕੰਮ ਕਰ ਰਹੀ ਹੈ।
ਥੱਲੇ ਕਰੋ ਜੱਗ ਪਹਿਲਾਂ ਵੀ ਕੋਈ ਥ੍ਰੈਟ ਸੀ ਇਹਨਾਂ ਨੂੰ?
ਨਹੀਂ, ਮੈਨੂੰ ਹੁਣ ਪਤਾ ਲੱਗਾ ਵੀ ਕਹਿੰਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ, ਵੀ ਫੋਨ ਮੈਨੂੰ ਆ ਰਹੇ ਸੀ, ਬਟ ਉਹ ਥੱਲੇ ਲੈਵਲ ਤੇ ਹੀ। ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ, ਮੈਂ ਉਸੇ ਟਾਈਮ ਆਇਆ, ਆ ਕੇ ਸਾਰਾ ਜਾਇਜ਼ਾ ਲਿਆ, ਵੇਖਿਆ।
ਅਧਿਕਾਰੀਆਂ ਨੇ ਕੋਈ ਗੱਲ ਹੋਈ?
ਬਿਲਕੁਲ ਕਲੀਅਰ ਜੀ, ਕਰ ਰਹੇ ਕੰਮ, ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ, ਪੁਲਿਸ ਵਾਲਿਆਂ ਦੀਆਂ ਉਸੇ ਟਾਈਮ ਲੱਗ ਗਈਆਂ। ਤੇ ਜੋ ਵੀ ਹੈ, ਜਿਹਨੇ ਵੀ ਗਲਤ ਕੀਤਾ, ਉਹ ਜੋ ਕਾਨੂੰਨ ਹੱਥ ਚ ਲਊਗਾ, ਨੈਚੁਰਲੀ ਕਾਨੂੰਨ ਆਪਣਾ।
ਗੱਲ ਇਹ ਆ ਵੀ ਬਹੁਤ ਮਾੜੀ ਘਟਨਾ ਹੈ। ਕਿੰਨਾ ਰਸ਼ ਆ ਇਲਾਕੇ ਦੇ ਅੰਦਰ, ਕਿੱਥੋਂ ਨਿਕਲਣ ਵਾਸਤੇ ਕੋਈ ਰਸਤਾ ਨਹੀਂ, ਉੱਥੇ ਆ ਕੇ ਗੋਲੀ ਚਲਾਣਾ, ਇਹਨੂੰ ਜੰਗਲ ਰਾਜ ਕਹਿੰਦੇ।
ਇਹਨੂੰ ਜੰਗਲ ਰਾਜ ਕਹਿੰਦੇ ਆ। ਬਿਹਾਰ ਦੇ ਲੋਕ ਅੱਜ 20 ਸਾਲ ਤੋਂ ਜੰਗਲ ਰਾਜ ਨੂੰ ਭੁੱਲੇ ਨਹੀਂ। ਔਰ ਮੈਂ ਸਮਝਦਾ ਇਹ ਪੰਜਾਬੀ ਜਿਹੜੇ ਆ, ਇਹ ਆਉਣ ਵਾਲੇ ਸਮੇਂ 'ਚ ਇਸ ਜੰਗਲ ਰਾਜ ਨੂੰ ਭੁੱਲਣਗੇ ਨਹੀਂ, ਕਿਉਂਕਿ ਇਹ ਜੰਗਲ ਰਾਜ ਦੇ ਅੰਦਰ ਆਏ ਦਿਨ ਘਟਨਾਵਾਂ ਵਾਪਰ ਰਹੀਆਂ, ਕੋਈ ਆਦਮੀ ਸੁਰੱਖਿਅਤ ਨਹੀਂ। ਇਹ ਤੇ ਚਲੋ ਠੀਕ ਹੈ, ਕਾਂਗਰਸ ਦਾ ਸੀਨੀਅਰ ਆਗੂ ਆ, ਨੌਜਵਾਨ ਹੈ, ਇਹਦੀ ਜਾਨ ਬਚ ਗਈ ਆ, ਇਹ ਵੀ ਵਾਹਿਗੁਰੂ ਦਾ ਤੇ ਮਹਾਰਾਜ ਦਾ ਸ਼ੁਕਰ ਹੈ ਕਿ ਇਹਦੀ ਜਾਨ ਜਿਹੜੀ ਹੈ ਉਹ ਬਚ ਗਈ ਹੈ। ਜਿੰਨੇ ਲਾਗਿਓਂ ਹਾਈਟ ਦੇ ਉੱਤੇ ਗੋਲੀ ਚੱਲੀ ਆ, ਉਹ ਸਮਝੋ ਵੀ ਇਹਦੇ ਮੁਕੱਦਰ ਚੰਗੇ ਹਨ, ਇਹਦੇ ਪਰਿਵਾਰ ਦੇ ਮੁਕੱਦਰ ਚੰਗੇ ਸੀ, ਕਿਉਂਕਿ ਇਹਨਾਂ ਦੇ ਬਾਪ ਨੇ ਵੀ ਸੇਵਾ ਕੀਤੀ ਹੈ ਸ਼ਹਿਰ। ਅੱਜ ਕੋਈ ਬੰਦਾ ਸੁਰੱਖਿਅਤ ਨਹੀਂ। ਇਹ ਨਹੀਂ ਮੈਂ ਗੁੱਡੂ ਸੇਠ ਦੀ ਉਹ ਗੱਲ ਕਹਿ ਰਿਹਾ, ਹਰ ਪਾਸੇ ਦਿਨ ਦਿਹਾੜੇ ਤੁਸੀਂ ਰੋਜ਼ ਦੇਖਦੇ ਹੋ ਕੋਈ ਨਾ ਕੋਈ ਗੋਲੀ ਕਾਂਡ ਹੋ ਜਾਂਦਾ, ਕੋਈ ਨਾ ਕੋਈ ਵਾਰਦਾਤ ਵਾਪਰ ਜਾਂਦੀ ਹੈ। ਪ੍ਰਸ਼ਾਸਨ ਸਖਤ ਹੋਵੇ, ਪ੍ਰਸ਼ਾਸਨ ਨੂੰ ਚਾਹੀਦਾ ਵੀ ਨਕੇਲ ਪਾਵੇ। ਐਸਐਸਪੀ ਸਾਹਿਬ ਨਵੇਂ ਆਏ ਨੇ, ਮੈਂ ਉਹਨਾਂ ਨੂੰ ਕਹਾਂਗਾ ਵੀ ਕਮ ਸੇ ਕਮ ਸਾਰੇ ਨਾਕਿਆਂ ਤੇ ਚੈਕਿੰਗ ਲਾਓ। ਆਪਣੀਆਂ ਜਿਹੜੀਆਂ ਤੁਹਾਡੀਆਂ ਏਜੰਸੀਆਂ ਨੇ, ਚਾਹੇ ਉਹ ਸੀਆਈਡੀ ਹੈ, ਚਾਹੇ ਆਈਬੀ ਹੈ, ਚਾਹੇ ਹੋਰ ਹੈ, ਉਹ ਆਪਣੀ ਜਾਂਚ ਕਰਨ ਤੇ ਇਹਦਾ ਧਿਆਨ ਰੱਖਣ, ਕਿਉਂਕਿ ਬਟਾਲਾ ਗੁਰੂ ਨਾਨਕ ਦੇਵ ਮਹਾਰਾਜ ਪਹਿਲੀ ਚਰਨਾਂ ਛੋਹ ਪ੍ਰਾਪਤ ਧਰਤੀ ਹੈ। ਔਰ ਮੈਂ ਮਹਿਸੂਸ ਕਰਦਾ ਕਿ ਆਪਣੇ ਲੋਕ ਸੁਰੱਖਿਅਤ ਰਹਿਣ, ਕਿਉਂਕਿ ਬਟਾਲਾ ਸ਼ਹਿਰ ਜਿਹੜਾ ਵਾ, ਪੁਰਾਣੇ ਸਮੇਂ 'ਚ ਵੀ ਅਗਰ ਯਾਦ ਕਰੀਏ ਤਾਂ ਉਹ ਇੱਥੋਂ ਦਾ ਬਟਾਲਿਓਂ ਜੋ ਹਾਲਾਤ ਚੱਲੇ ਸਨ ਪੁਰਾਣੇ ਦੌਰ ਦੇ, ਕਾਲੇ ਦੌਰ ਦੇ, ਉਸ ਤੋਂ ਬਾਅਦ ਅੱਜ ਫਿਰ ਇਹ ਕਾਲਾ ਦੌਰ ਅਸੀਂ ਵੇਖਣ ਡਏ ਆ। ਇਹ ਆਉਣ ਵਾਲੇ ਸਮੇਂ ਦੇ ਅੰਦਰ ਇਹ ਕਾਲੇ ਦੌਰ ਦੀਆਂ ਨਿਸ਼ਾਨੀਆਂ ਨੇ, ਕਿਉਂਕਿ ਪਾਕਿਸਤਾਨ ਦੀਆਂ ਏਜੰਸੀਆਂ ਚਾਹੁੰਦੀਆਂ ਨੇ ਅਸਥਿਰ ਕਰਨਾ ਦੇਸ਼ ਨੂੰ, ਪਰ ਪੰਜਾਬ ਜਿਹੜਾ ਵਾ ਕੱਲਾ ਹੀ ਜਿਹੜਾ ਉਹਦਾ ਸ਼ਿਕਾਰ ਹੋਇਆ, ਕਿਉਂਕਿ ਨਿਕੰਮੀ ਤੇ ਨਿਠੱਲੀ ਸਰਕਾਰ ਦੇ ਕਾਰਨ।
ਇਤਲਾਹ ਮਿਲੀ ਸੀ ਅੱਜ ਕਿ ਸ਼ਾਮ ਦਾ ਵੇਲਾ ਕਰੀਬ ਆਪਾਂ ਨੂੰ 6:25 ਤੇ ਕੋਈ ਮਿਲ ਰਹੀ ਹੈ ਇਤਲਾਹ ਕਿ ਇੱਥੇ ਗੁੱਡੂ ਸੇਠ ਨੇ, ਕਾਂਗਰਸੀ ਲੀਡਰ ਨੇ, ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਬੰਦੇ ਫਾਇਰ ਕਰ ਗਏ। ਅਸੀਂ ਮੌਕੇ ਤੇ ਪਹੁੰਚੇ ਤੇ ਪਾਇਆ ਕਿ ਕਰੀਬ 6:18, 19 ਦੀ ਗੱਲ ਹੈ ਕਿ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ, ਜੋ ਅਸੀਂ ਆਈ ਵਿਟਨੈਸ ਤੋਂ ਆ ਕੇ ਕਨਫਰਮ ਕੀਤਾ ਕਿ ਦੋ ਮੋਟਰਸਾਈਕਲ ਤੇ ਆਏ ਤੇ ਇੱਕ ਬੰਦੇ ਨੇ ਅੱਗੋਂ ਉਤਰ ਕੇ ਤੇ ਇੱਕ ਫਾਇਰ ਕੀਤਾ ਤੇ ਇਮੀਡੀਏਟਲੀ ਉੱਥੇ ਮੋਟਰਸਾਈਕਲ ਤੇ ਬੈਠ ਕੇ ਤੇ ਦੌੜ ਗਏ। ਇਹਨਾਂ ਪਹਿਲੇ ਵੀ ਪੁਰਾਣੀ ਵੀ ਥ੍ਰੈਟ ਹੈਗੀਆਂ ਸੀ। ਅਸੀਂ ਇਸ ਬੰਦੇ ਦੇ ਵਿੱਚ ਇੱਕ ਕੇਸ ਵੀ ਰਜਿਸਟਰਡ ਕੀਤਾ ਸੀ।
ਸਰ, ਕੋਈ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਨੁਕਸਾਨ ਪਰਮਾਤਮਾ ਦੀ ਕਿਰਪਾ ਰਹੀ ਹੈ ਜੀ। ਤੇ ਇਹਨਾਂ ਦਾ ਟਫਨ ਗਲਾਸ ਸੀ, ਉਹਦੇ ਨਾਲ ਉੱਤੇ ਲੱਗੀ ਹੈ ਗੋਲੀ, ਅੰਦਰਲੇ ਪਾਸੇ ਗਈ ਤੇ ਨਹੀਂ, ਤੇ ਨਾ ਹੀ ਸਾਨੂੰ ਇੱਥੇ ਭੀੜ ਕਰਕੇ ਜਾਂ ਸੜਕ ਚਲਦੀ ਹੋਣ ਕਰਕੇ ਅਜੇ ਤੱਕ ਖੋਲ ਮਿਲਿਆ ਸੀ, ਦੇਖ ਰਹੇ ਹਾਂ। ਫਾਇਰ ਇੱਕ ਹੋਇਆ।
ਕੋਈ ਸੀਸੀਟੀਵੀ ਕੋਈ ਸਾਹਮਣੇ ਆਈ?
ਨਹੀਂ ਜੀ, ਨਹੀਂ, ਹਜੇ ਤੱਕ ਨਹੀਂ। ਅਸੀਂ ਆਲੇ ਦੁਆਲੇ ਦੇ ਅਸੀਂ ਟੀਮਾਂ ਲਗਾਤੀਆਂ ਜੀ।